ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਰੇ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਡੇਰੇ ਬਾਬਾ ਨਾਨਕ।
ਵੱਡੀਆਂ
ਕੈਮਰਾ ਘੁਮਾ ਦੇ, ਵੱਡੀਆਂ ਝੋਟੀਆਂ, ਝੋਟੀਆਂ ਹੈਗੇ ਪੰਜ, ਪਰ ਬਹੁਤ ਵੱਡੀਆਂ ਝੋਟੀਆਂ ਵਾ।
ਨਹੀਂ ਠਾਲ ਦੇ।
ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਨਾਬ, ਸਤਿ ਸ਼੍ਰੀ ਅਕਾਲ। ਬੜੀ ਕਾਹਲੀ, ਮਿੰਟੋ ਮਿੰਟ ਹੀ ਮੈਨੂੰ ਖਲੋਣਾ।
ਲੋ, ਐਂ ਹੀ ਹੈ ਫਿਰ ਕਾਹਲੀ, ਫਿਰ ਤੈਨੂੰ ਦੂਰ ਪਰੇ ਕਿਤੇ।
ਜਾਣਾ ਗਾੜੀ ਇਹਦੇ।
ਹੋਰ।
ਠੀਕ ਹੈ, ਹੋਰ ਸੁਣਾਓ? ਕਿਰਪਾ।
ਠੀਕ ਹੈ, ਸਭ ਠੀਕ ਹੈ, ਕਿਰਪਾ।
Sandeep dairy farm ਵੇਖਣ ਵਾਲੇ ਨਾ ਸਾਰੀ ਸੰਗਤ ਦਾ ਧੰਨਵਾਦ, ਜਿਹੜੇ ਪਿਆਰ ਕਰਦੇ ਆ।
ਹੋਰ ਸੁਣਾਓ ਤੁਸੀਂ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਚਲੋ।
ਮਾਲ ਵਿਕ ਗਿਆ ਪਹਿਲਾ।
ਚਲੋ ਵਧੀਆ।
ਬੂਰੀ ਗਈ ਕੁਰੂਕਸ਼ੇਤਰ।
ਅੱਛਾ।
ਬੂਰੀ ਗਈ, ਇੱਕ ਬੂਰੀ ਗਈ ਕੁਰੂਕਸ਼ੇਤਰ ਤੇ ਦੂਜੀ ਗਈ ਮੋਗੇ।
ਠੀਕ ਆ।
ਹਾਂ, ਤੇ ਬਾਕੀ ਵੀ ਚਲੋ ਕੋਈ ਕਪੂਰਥਲੇ ਚਲ ਗਈ, ਕੋਈ ਕਿਤੇ ਚਲ ਗਈ।
ਚਲੋ ਵਿਕ ਗਿਆ ਮਾਲ।
ਤੇ ਅੱਜ ਵੀ ਪੰਜ ਮਹੀਆਂ ਨੇ ਆਪਣੇ ਕੋਲ, ਪੰਜੇ ਹੀ ਵੱਡੀਆਂ ਨੇ।
ਠੀਕ ਆ।
ਚਾਰ ਸੂਈਆਂ ਤੇ ਇੱਕ ਗੱਭਣ ਆ।
ਠੀਕ ਆ।
ਤੇ ਟੌਪ ਦੇ ਪੀਸ ਆ।
ਆ ਜਾਓ ਫਿਰ। ਆ ਰਿੰਗ ਸਾਇਲੈਂਟ ਕਰ ਇਹਨੂੰ। ਲੈ ਸ਼ੰਭੂ, ਆ ਜਾ ਕਰਾਂ ਦੇ।
ਸੰਦੀਪ ਵੀਰ, ਆਹ ਤੀਜਾ ਚੌਥਾ ਦਿਨ ਹੋਇਆ ਝੋਟੀ ਨੂੰ ਸੂਈ ਨੂੰ।
ਅੱਛਾ।
ਤੇ ਵਿਖਾ ਦੇ ਵੀ ਕਿੱਡੀ ਕੁ ਵੱਡੀ ਆ, ਬਾਡੀ ਬੂਡੀ ਵਿਖਾ ਦੇ, ਥਣ ਵੇ। 12 ਕਿਲੋ ਤੋਂ ਸੰਦੀਪ ਵੀਰ ਝੋਟੀ ਚੱਲੀ ਆ।
ਹੁਣ ਇਸ
12 ਕਿਲੋ ਸਟਾਰਟਿੰਗ ਦੁੱਧ ਆ, ਸਟਾਰਟਿੰਗ ਜਿਹਨੂੰ ਕਹਿੰਦੇ ਆ।
ਲੈ ਵੀ ਸ਼ੰਭੂ।
ਹਾਂ, ਦਿਖਾ ਵੰਸ਼ ਦਾ ਬੱਚਾ ਖੋਲ ਲਈ ਨਾਲ ਹੀ।
ਤੇ ਕੱਟਾ ਕੱਟੀ ਜੀ?
ਇਹ ਮਗਰ ਕੱਟਾ ਜੋ।
ਕੱਟਾ ਮਗਰ ਆ ਗਿਆ।
ਤਾਜ਼ੀ ਸੂਈ ਆ, 12 ਕਿਲੋ ਤੋਂ ਸਟਾਰਟ ਹੋਈ। ਹੁਣ ਸੰਦੀਪ ਇਹ ਦੇ ਦੇ 15, ਇਹ ਦੇ ਦੇ 14, ਇਹ ਦੇ ਦੇ 16, ਕਿਸੇ ਦੀ ਆਪਣੀ ਸਮਝ ਆ। ਤੇ ਬਾਡੀ ਵਿਖਾ ਦੇ ਝੋਟੀ ਦੀ।
ਪੂਰੀ ਪੂਰੀ ਵੱਡੀ ਬਾਡੀ ਆ। ਮਹਿੰ ਹੀ ਬਹੁਤ ਡਬਲ।
ਬਹੁਤ ਡਬਲ ਮਹੀਂ ਸੰਦੀਪ, ਵੱਡੀ ਮਹੀਂ ਆ, ਚਵਾ ਲੱਗਾ ਉਂਗਲ ਉਂਗਲ ਜਿੱਡੀ ਮੋਟੀ ਸੰਦੀਪ ਧਾਰ ਆ।
ਬਾਈ, ਵੱਡੀ ਮਹਿੰ, ਵੱਡੀ ਮਹਿੰ, ਪੂਰੀ ਮਹਿੰ।
ਘੁਮਾ ਲਈਏ?
ਹਾਂ, ਹਾਂ, ਘੁਮਾਓ।
ਕਰਦੀ ਥੋੜਾ ਜਿਹਾ।
ਆ ਜਾਓ, ਆ ਜਾਓ।
ਐ ਸੰਦੀਪ ਵੀਰ ਵੇਖ, ਉਹਨਾਂ ਜੇ ਸਰੀਰ ਤੋਂ ਵਾਲ ਕੱਟੇ ਮਹੀਂ ਦੇ ਜੇ।
ਅੱਛਾ।
ਜੇ ਕਿਤੇ ਕੱਟੇ ਨਾ ਤਾਂ ਹੋਰ ਦੂਣੀ ਜਾਪਣੀ ਸੀ ਮਹਿੰ।
ਮਹਿੰ ਹੀ ਚੰਗੀ ਆ।
ਹਾਂ, ਥਣ ਵੇਖੋ ਸੰਦੀਪ ਵੀਰ ਲੱਗਾ ਕਿਤੇ, ਉਹ ਪਰਲੇ ਬੰਨੇ ਬੰਨ੍ਹ।
ਠੀਕ ਆ ਫਿਰ। ਬੰਨ੍ਹ ਵੀਰੇ, ਇੱਥੇ ਬੰਨ੍ਹ। ਹਾਂਜੀ।
ਸੰਦੀਪ ਵੀਰ, ਕਿੰਨੇ ਦੇ ਦਈਏ?
ਟਾਈਮ ਸਿਰ ਹੀ ਜਾਨ ਉੱਡਦੀ ਐ।
ਹੈਂ, ਉੱਡਦੀ ਐ?
ਉੱਡਦੀ ਐ।
ਦੇ ਦਈਏ ਡੇਢ ਦੀ ਫਿਰ।
ਵੇਖ ਲਓ।
ਕਰਾ ਦੇ ਛੋਟ ਜਿੰਨੀ ਕਰਾਉਣੀ ਐ।
ਆਪ ਹੀ ਦੱਸ ਦੋ।
ਹੈਂ, 10,000 ਛੱਡ ਦਈਏ।
ਪੰਜ ਹੀ ਹੋਰ ਜਾਣ ਦੋ।
ਪੰਜ ਹੋਰ ਜਾਣ ਦੇ।
ਇੱਕ ਤੀਹ ਦੀ?
ਇੱਕ ਤੀਹ ਚੋਂ 2000 ਛੋਟ ਕਰਾਂਗੇ। ਇਹ ਜੈਸ ਨੋ ਵਾਲਾ ਮੁੱਲ ਆ ਸੰਦੀਪ ਵੀਰ।
ਬਸ ਠੀਕ ਆ।
1.28 ਦੀ ਦੇਣੀ ਆ ਮਹੀਂ, 15 ਕਿਲੋ ਵਾਲੀ ਆ, ਤਾਜੀ ਸੂਈ ਆ, ਤੀਜੇ ਚੌਥੇ ਦਿਨ ਦੀ, 12 ਕਿਲੋ ਤੋਂ ਸਟਾਰਟ ਆ।
ਇਹ
ਇੱਧਰ ਮਹੀਂ ਵੇਖ ਸੰਦੀਪ ਵੀਰ, ਗੱਭਣ ਵੇਖ ਇੱਧਰ ਕਰੇ।
ਵਾਹ, ਲੈ ਸ਼ੰਭੂ, ਆ ਵਿਖਾ ਕਰੇ ਵੇਖ ਗੱਭਣ।
ਵੇਖ ਮਹਿੰ ਸੰਦੀਪ ਵੀਰ। ਅਜੇ ਸੰਦੀਪ ਵੀਰ ਚੱਪਾ ਚੱਪਾ ਹੋਰ ਪਿੱਛੇ ਨੂੰ, ਅਜੇ ਪੁੜੇ ਨਹੀਂ ਪੋਲੇ ਕੀਤੇ ਮਹਿੰ ਨੇ, ਵੇਖ ਕਿਤੇ।
ਹਾਂ।
ਸੰਦੀਪ ਵੀਰ, ਬਹੁਤ ਚੰਗਾ ਰਿਕਾਰਡ ਆ ਮਹੀਂ ਦਾ।
ਅੱਛਾ।
ਐਤਕੀਂ 16 ਪਲੱਸ ਮਹੀਂ ਦੁੱਧ ਦਊਗੀ, ਬਾਡੀ ਵੇਖ ਤੇ ਐ ਸ਼ਾਹੀ ਵੇਖ ਮਹਿੰ ਦੀ ਕਿਤੇ।
ਬਸ ਠੀਕ ਆ।
ਤੇ ਬਹੁਤ ਫੁੱਲ ਸਾਈਜ਼ ਆ ਜਿਹਨੂੰ ਕਹਿੰਦੇ ਮਹੀਆਂ 100 ਚੋਂ 100% ਵੱਡੀ ਆ।
ਫੁੱਲ ਫੁੱਲ ਸਾਈਜ਼ ਆ ਜੀ।
ਅਰੇ ਸੰਦੀਪ ਵੀਰ, ਥਣਾਂ 'ਚ ਦੁੱਧ ਨਹੀਂ ਪਾਇਆ ਮਹੀਂ ਨੇ।
ਠੀਕ ਆ। ਸ਼ੇਰਾ ਜੀ, ਕਿੰਨੇ ਕਰੂ ਜੀ?
ਸੰਦੀਪ ਵੀਰ, 15 ਪਲੱਸ ਚੱਲੂਗੀ, ਗਰੰਟੀ ਨਾਲ ਆ, ਦੇਖਣ ਡਈ ਮਹੀਂ ਵੇਖ ਮਹਿੰ ਕਿਤੇ ਵੇਖ। ਅਰੇ ਸੰਦੀਪ ਵੀਰ, 4-5 ਦਿਨ ਮਹੀਂ ਨੇ ਲੈ ਜਾਣੇ ਆ।
ਹਾਂ, ਹਾਂ, ਹਾਂ।
ਹਾਂ, ਵੇਖ ਸ਼ੰਭੂ, ਮਹਿੰ ਵੇਖ ਕਿਤੇ।
ਆ ਜਾਓ ਕਰਾਂ ਦੇ।
ਬਹੁਤ ਨਸਲ ਆ ਸੰਦੀਪ ਵੀਰ ਮਹਿੰ ਦੇ, ਵੇਖ ਮਹਿੰ ਕਿੱਡੀ।
ਵੱਡੀ ਮਹਿੰ, ਬਹੁਤ ਵੱਡੀ ਆ।
ਹਾਂ।
ਪੂਰੀ ਝੋਟੀ ਵੱਡੀ ਆ।
ਸੰਦੀਪ ਵੀਰ, ਏਡੀਆਂ ਏਡੀਆਂ ਮਹੀਆਂ ਨੇ 15-16 ਕਿਲੋ ਇਹੋ ਮਹੀਆਂ ਦੁੱਧ ਦਿੰਦੀਆਂ, ਹੋਰ ਕਿਹੜੀਆਂ ਦਿੰਦੀਆਂ ਨੇ?
ਹੋਰ ਕਿਹੜੇ ਦਿੰਦੀ, ਬਿਲਕੁਲ।
ਵੇਖੋ ਮਹੀਂ।
ਸਹੀ, ਸਹੀ ਗੱਲ। ਇੱਥੇ ਰੁਕਿਆ ਬਣਾ।
ਓਏ ਬੱਚਾ ਟਾਈਟ ਕਰਕੇ ਬੰਨ੍ਹ।
ਚਲੋ ਬੋਲੋ ਜੀ।
ਸੰਦੀਪ ਵੀਰ, ਇਹ ਮਹੀਂ ਪਾਈ ਆਪਾਂ ਪਿਛਲੀ ਵੀਡੀਓ, ਝੂਠ ਨਹੀਂ ਬੋਲਣਾ।
ਅੱਛਾ।
1.30 ਦਾ ਸੌਦਾ ਹੋਇਆ ਆ।
ਹਾਂ।
ਬਿਆਸ ਦੇ ਬੰਦੇ ਨੇ 2000 ਸਾਈ ਪਾਈ ਆ। ਬਾਅਦ ਚ ਮੇਰੇ ਭਰਾ ਨੇ ਫੋਨ, ਅੱਜ ਆ ਜਾਣਾ, ਭਲਕੇ ਆ ਜਾਂਦਾ, ਅੱਜ ਦੀ ਦਿਹਾੜੀ ਮਹੀਂ ਉਹਦੀ ਆ, ਜੇ ਫੋਨ ਕਰ ਦੂਗਾ ਉਹੋ ਹੀ 2000 ਛੱਡਣਾ ਆ। ਇਹ ਵੀ 28 ਦੀ ਤੇ ਇਹ ਵੀ 28 ਦੀ।
ਇਹ 28, ਠੀਕ।
ਯੈਸ ਨੋ 28 ਦੀ ਆ।
ਬਸ ਠੀਕ ਆ।
ਏਡੀ ਮਹੀਂ ਆ, ਕੋਈ ਮੇਰੀ ਬੇਨਤੀ ਵੀ ਲਾਗੇ ਆਣ ਕੇ ਮਹਿੰ ਵੇਖੇ ਕੋਈ ਆਣ ਕੇ।
ਬਹੁਤ ਵੱਡੀ ਮਹੀਂ ਆ।
ਕਈ ਨਾ ਵੱਡੀ ਮਹੀਂ ਆ ਨਾ, ਛੋਟੀ ਜਾਪਦੀ ਵੀਡੀਓ 'ਚ।
ਨਾ, ਨਾ,
ਬਹੁਤ ਜ਼ਿਆਦਾ ਮਹੀਂ ਡਬਲ ਵੱਡੀ ਆ, 15 ਪਲੱਸ ਗਰੰਟੀ ਆ ਮਹੀਂ ਦੀ, ਦੇਣ ਨੂੰ ਭਾਵੇਂ ਵੱਧ ਵੀ ਦੇ ਦੇ, ਪਰ ਮਹਿੰ ਵੇਖ ਸੰਦੀਪ ਵੀਰ, ਉਹ ਵੀ ਮਹਿੰ ਤੇ ਵੇਖ ਤੇ ਆ ਵੀ ਵੇਖ ਮਹੀਂ ਕਿਤੇ।
ਨਹੀਂ ਨਹੀਂ, ਠੀਕ ਆ।
ਆ ਸੰਦੀਪ ਵੀਰ ਦੂਜਾ ਸੂਆ ਝੋਟੀ ਆ, ਸ਼ੰਭੂ ਨਾੜੂ ਕਾ ਮਾਰ ਦੇ ਬੈਂਡ, ਕੱਲ ਦੀ ਸੂਈ ਸੰਦੀਪ ਵੀਰ।
ਅੱਛਾ।
ਬਿਲਕੁਲ ਕੱਟੀ ਵੇਲਾ ਦਿੱਤੀ ਉਹ।
ਵਾਹ, ਠੀਕ ਆ।
ਅਜੇ ਮਹੀਂ ਬੌਲੇ ਬਾਲੇ ਤੋਂ ਖਾਲੀ ਕੀਤੀ, ਕਿਉਂਕਿ ਬੌਲਾ ਡੱਕਣਾ ਨਹੀਂ ਚਾਹੀਦਾ, ਗਰਮ ਹੁੰਦਾ। ਵੇਖੋ ਸੰਦੀਪ ਵੀਰ ਝੋਟੀ, ਐ ਸੋਹਣੀ ਝੋਟੀ, ਨਿੱਕੀ ਨਿੱਕੀ ਸਿੰਗੀ ਸੰਦੀਪ ਵੀਰ ਵੇਖ।
ਕਈ ਦੋ ਤਿੰਨ ਦਿਨ ਨਹੀਂ ਖਾਲੀ ਕਰਦੇ ਕਿ ਨਹੀਂ, ਨਾਲ ਹੀ ਕਰ ਦਿੰਦੇ ਆਪਾਂ?
ਨਹੀਂ, ਜਿੰਨੀ ਛੇਤੀ ਖਾਲੀ ਕਰਾਂਗੇ ਸੰਦੀਪ ਵੀਰ, ਦੁੱਧ ਤੇ ਛੇਤੀ ਆਉਂਦਾ ਡੰਗਰ। ਹਾਂ।
ਠੀਕ ਆ।
ਨਹੀਂ, ਸਾਰੀ ਨਹੀਂ, ਡੋਕੇ ਡਾਕੇ ਹੈਗੇ ਆ।
ਹਾਂ, ਹੈਗੇ ਆ।
ਕੱਲ ਸਵੇਰੇ ਸਾਫ਼ ਕਰਤੀ, ਤੈਨੂੰ ਪਤਾ ਵੀਡੀਓ ਦਾ ਆਪਣਾ ਹੈ ਨਹੀਂ, ਤੂੰ ਆਖਿਆ ਵੀ ਚੱਲ ਮੈਂ ਆਉਣਾ ਤੇ ਫੇਰ 2-3 ਦਿਨ ਟਾਈਮ ਨਹੀਂ ਲੱਗਣਾ।
ਬਿਲਕੁਲ ਜੀ।
ਹਾਂ।
ਕਿੰਨਾ ਕਰੂ ਭਾਜੀ ਇਹ?
ਸੰਦੀਪ ਵੀਰ, 12 ਕਿਲੋ ਝੋਟੀ ਦੁੱਧ ਪਾ ਦਊਗੀ।
12 ਕਿਲੋ।
ਹਾਂ, ਦੂਜਾ ਸੂਆ ਆ। ਸੋਹਣੀ ਸੁਨੱਖੀ ਨਸਲ ਵਾਲੀ ਝੋਟੀ ਆ, ਵੇਖ ਲਾ ਥਣ ਥੁਣ ਐ ਮੁੱਠ ਵਾਲਾ ਲੱਗਾ ਐ, ਬਿਲਕੁਲ ਵਧੀਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਜਾਤ ਨਸਲ ਵਾਲੀ ਸੰਦੀਪ ਵੀਰ, ਚੰਗੀ ਝੋਟੀ ਆ। ਮਗਰ ਵੀ ਕੱਟੀ ਆ, ਤਾਜ਼ੀ ਸੂਈ ਆ। ਇਹ ਪਾਓ ਤੇ ਚੋਹ ਵਾਲਾ ਕੰਮ ਆ, ਆਪਾਂ ਦੇਣੀ ਆ ਥਣ ਵਗਦਿਆਂ ਚ, ਕੱਲ ਦੀ ਸੂਈ ਆ। ਹੁਣ ਸੰਦੀਪ ਵੀਰ 10 ਕਿਲੋ ਬੌਲਾ ਕਹਿ ਦਈਏ ਕੱਲ ਦੀ ਸੂਈ ਥੱਲੇ, ਪਰ ਸਹੀ ਨਹੀਂ ਸੰਦੀਪ ਵੀਰ। ਯੈਸ ਨੋ ਹੋਣਾ, ਇਹ ਚੋਂ 100-200 ਰੁਪਿਆ ਛੋਟ ਹੋਣੀ, 1.10 ਦੀ। ਯੈਸ ਨੋ, ਜਾਇਜ਼ ਹੈ ਕਿ ਨਹੀਂ ਜਾਇਜ਼?
ਠੀਕ, ਜਾਇਜ਼ ਆ।
ਸੰਦੀਪ ਵੀਰ, ਐਸ ਮਹਿੰ ਥੱਲੇ ਦੁੱਧ ਹੋ ਜੇ 13 ਹੋ ਜੇ, 14 ਹੋ ਜੇ। ਥਣ ਥੁਣ ਵਿਖਾ ਦੇ ਸ਼ੰਭੂ ਕਿਤੇ, ਕਿਤੇ ਮਹੀਂ ਨੂੰ ਲੱਗਾ ਕਿਤੇ। ਵੇਖ ਅਗਾੜੀ ਪਿਛਾੜੀ ਚੱਡਾ ਪਿੱਛੋਂ ਵਿਖਾ ਦੇ ਕਿਤੇ।
ਲੈ ਜੀ, ਇਹ ਵੀ ਦਿਖਾਓ।
ਡੰਡਾ ਫੜ ਲਈਂ ਮਾੜਾ ਜਿਹਾ, ਬੱਚੇ ਦਾ ਕਰਦੀ ਉਹ।
ਕੋਈ ਨਹੀਂ, ਤੋਰੋ ਗੋਰਾਂ ਦੇ ਇਹਨੂੰ ਵੀ।
ਬਹੁਤ ਚੰਗੀ ਝੋਟੀ ਸੰਦੀਪ ਵੀਰ ਵੇਖ।
ਜਰਮਨ ਕਿੱਧਰ ਗਿਆ ਅੱਜ?
ਜਰਮਨ ਥੋੜਾ ਜਿਹਾ ਨਾ ਉਹਦੇ ਨਾਨਕੇ ਮਾਮੇ ਦੀ ਕੁੜੀ ਦਾ ਵਿਆਹ, ਉੱਥੇ ਗਿਆ।
ਅੱਛਾ, ਠੀਕ ਆ।
ਸੰਦੀਪ ਵੀਰ ਵੇਖ ਮਹਿੰ।
ਨਹੀਂ, ਚੰਗੀ ਆ।
ਚਵਾਈ ਲੱਗੀ ਉਂਗਲ ਉਂਗਲ ਜਿੱਡੀ ਮੋਟੀ ਸੰਦੀਪ ਵੀਰ।
ਬਿਲਕੁਲ।
13 ਕਿਲੋ ਜਿਹੜਾ ਮਰਜੀ ਦੋ ਤਿੰਨ ਡੰਗ ਚੋ ਲੇ, ਆਪਣੀ ਤਸੱਲੀ ਕਰ ਲੇ।
ਬਸ ਠੀਕ ਆ। ਹਾਂਜੀ ਸ਼ੇਰਾ ਜੀ ਫਿਰ।
ਸੰਦੀਪ ਵੀਰ, 1.20 ਚੋਂ 2000 ਛੋਟ ਹੋ ਜਾਊਗੀ।
1.20 ਤੋਂ 1.18 ਦੇਣੀ ਆ।
1.18 ਦੀ ਜੈਸ ਨੋ ਹੋਣੀ ਆ। ਹਾਂ, 1.18 ਦੀ ਦੇਣੀ ਆ।
ਚਲੋ।
ਦੁੱਧ ਸੰਦੀਪ ਵੀਰ ਪੱਕਾ ਇੰਨਾ ਹੋਊਗਾ, ਚਵਾ ਇੱਕ ਨੰਬਰ ਦਾ ਹੋਊਗਾ। ਵੱਡੀ ਝੋਟੀ ਆ, ਵੱਡੀ ਫੁੱਲ ਸਾਈਜ਼।
ਬਸ ਠੀਕ ਆ।
ਵੇਖ।
ਲੈ।
ਵੇਖ।
ਠੀਕ।
ਐ ਥਣ ਕੱਲਾ ਕੱਲਾ ਥਣ ਲੱਗਾ, ਕੁਆਲਿਟੀ ਵਾਲੀ ਆ।
ਚਲੋ।
ਸੰਦੀਪ ਵੀਰ, ਆ ਵੇਖ ਮਹਿੰ ਕਿਤੇ।
ਇਹ ਵੀ ਸੂਈ ਗੱਭਣ?
ਸੂਈ ਸੰਦੀਪ ਵੀਰ ਆਈ, ਇਹਦਾ 40 ਦਿਨ ਦਾ ਬੱਚਾ ਈ।
ਆਹ ਦਿਖਾ ਦੇ।
ਵੇਖ ਕਿਤੇ ਮਹਿੰ।
ਦੁੱਧ ਕਿੰਨਾ?
ਦੁੱਧ ਸੰਦੀਪ ਵੀਰ ਇਹਦੇ ਕੰਡੇ ਵਾਲਾ 10 ਕਿਲੋ ਦੁੱਧ ਹੋਊਗਾ, 40 ਦਿਨ ਦੀ ਝੋਟੀ ਸੂਈ ਆ।
ਠੀਕ ਆ। ਲਓ ਜੀ।
ਇਧਰੋਂ ਵੇਖ, ਥਣ ਵਿਖਾ ਸ਼ੰਭੂ, ਥਣ ਵਿਖਾ ਕੇ ਤੇ ਮਾਰ ਕੈਮਰਾ। ਸਰੀਰ ਵੇਖ ਸੰਦੀਪ ਵੀਰ ਝੋਟੀ ਦਾ, ਵੇਖ।
ਨਹੀਂ, ਠੀਕ ਆ ਫਿਰ।
ਡਰ ਗਈ, ਡਰ ਗਈ।
ਹੁਣ ਦੁੱਧ ਕਿੰਨਾ ਜੀ?
ਸੰਦੀਪ ਵੀਰ, 10 ਕਿਲੋ ਦੋ ਟਾਈਮ ਚੋ ਲੇ, ਤਿੰਨ ਟਾਈਮ ਚੋ ਦੇ, 40 ਦਿਨ ਦੀ ਸੂਈ ਆ, 1 ਮਹੀਨਾ ਤੇ 10 ਦਿਨ ਹੋ ਗਏ ਮਹੀਂ ਸੂਈ ਨੂੰ।
ਚਲੋ ਠੀਕ।
ਵੇਖ ਮਹਿੰ ਵੇਖ ਕਿਤੇ।
ਸੰਦੀਪ ਵੀਰੇ, ਬੜੇ ਪੈਂਡੇ ਚੋਂ ਮਹੀਂ ਆਈ ਆ।
ਆ ਜਾਓ।
ਸੰਦੀਪ ਵੀਰੇ, ਇਹ ਮਹੀਂ ਆਈ ਆ ਕੁਰੂਕਸ਼ੇਤਰ ਤੋਂ। ਅੱਛਾ। ਜਿੱਥੇ ਆਪਣੀ ਬੂਰੀ ਮਹੀਂ ਘੱਲੀ ਆ, ਉਹ ਮੁੰਡਾ ਮੇਰਾ ਯਾਰ ਆ, ਅਮਰੀਕਾ ਆ, ਇੱਕੋ ਹੀ ਮਹੀਂ ਰੱਖਦਾ ਆ, ਉਹਨੇ ਵੀਡੀਓ ਵੇਂਹਦਿਆਂ ਸਾਰ ਹੀ ਫੋਨ ਕਰਤਾ। ਇਹ ਵੀ ਮਹੀਂ ਮੇਰੇ ਕੋਲੋਂ ਹੀ ਗਈ ਆ। ਇਹਦੀ ਵੀਡੀਓ ਵੀ ਆਪਣੇ ਕੋਲ ਬਣੀ ਹੈਗੀ, ਤਰੀਕ ਵੀ ਹੈਗੀ ਜਦੋਂ ਦੀ ਸੂਈ ਆ। ਦਾ ਆਉਂਦਿਆਂ ਮੇਰੇ ਕੱਲ੍ਹ ਹੀ ਆਈ ਇਹਦੇ ਤੇ 10 ਕਿਲੋ ਦੁੱਧ ਵਧੂਗੀ, 12 ਕਿਲੋ ਦੁੱਧ ਦੇ ਦੂਗੀ। ਮੈਂਹ ਵੇਖ ਲਾ ਸੰਦੀਪ ਵੀਰੇ, ਸਰੀਰ ਵੇਖ ਮੈਂਹ ਦਾ ਕਿਤੇ। ਵੇਖ ਸ਼ੰਭੂ, ਮਾਰ ਕੈਮਰਾ।
ਇਹਦਾ ਮੁੱਲ ਫਿਰ?
ਸੰਦੀਪ ਵੀਰ, ਦੇ ਦਈਏ ਪੂਰੇ ਲੱਖ ਦੀ।
ਲੈ ਦੱਸ।
ਮੈਂਹ ਵੇਖ ਕਿਤੇ।
ਮੈਂਹ ਵੇਖੀ ਐ ਨੇ।
ਹੈਂ ਸੰਦੀਪ ਵੀਰ, 10,000 ਹੀ ਛੋਟ ਕਰ ਦੇ, 90 ਦੀ ਯੈਸ ਨੋ ਦੇਣੀ ਆ ਮਹੀਂ।
ਬਸ ਠੀਕ।
ਏਡੀ ਮਹੀਂ ਕੋਈ 90 ਦੀ ਦਿੰਦਾ ਨਹੀਂ ਸੰਦੀਪ ਵੀਰ, ਮਹੀਂ ਇਹ ਵੀ ਸਵਾ ਦੀ ਆ, ਪਰ ਬੱਚਾ 40 ਦਿਨ ਦਾ। ਸ਼ੰਭੂ, ਕੈਮਰਾ ਮਾਰ ਦੇ। ਬਾਅਦ ਚ ਨਾ ਕੋਈ ਆਖੇ, 1 ਮਹੀਨਾ ਤੇ 10 ਦਿਨ ਦੀ ਹੋਈ ਆ। ਮੇਰੇ ਕੋਲ ਵੀਡੀਓ ਵੀ ਬਣੀ ਆ, ਸਾਰਾ ਕੁਝ ਹੈਗਾ। ਥਣ ਥੂਣ ਵਿਖਾ ਦੇ 10, ਬਾਡੀ ਵੇਖ ਸੰਦੀਪ ਵੀਰ, ਸਾਰੀਆਂ ਮਹੀਆਂ ਨਾਲੋਂ ਡਬਲ ਆ ਕਿਤੇ ਮੈਂਹ।
ਚਲੋ, ਤੇ ਦੇਖੋ ਜੀ, ਆਹੀ ਪੰਜ ਪਸ਼ੂ ਸੇਲ ਆ।
ਪੰਜ ਵੇਖ ਸ਼ੰਭੂ, ਮਾਰ ਥਣਾਂ ਕੇ ਵੇਖ ਕੈਮਰਾ ਕਿਤੇ। ਵੇਖ ਮਹੀਂ ਆਈ ਨੇ ਫੁੱਟ ਫੁੱਟ ਬਾਹਰ ਜਿਹਨੂੰ ਕਹਿੰਦੇ ਆ।
ਇੱਥੇ ਆਓ, ਚੁਆਈ ਕਰੋ।
ਆ ਵੀ ਥਣ ਵਿਖਾ ਮਹੀਂ ਦਾ। ਇੱਧਰ ਵੇਖ ਕਿਤੇ। ਇਹ ਵੱਡੀਆਂ ਮਹੀਆਂ ਸੰਦੀਪ ਵੀਰ, ਵੱਡੀਆਂ 15-15, 16-16 ਕਿਲੋ ਵਾਲੀਆਂ।
ਇਹਦਾ ਇਹੋ ਜਿਹੇ ਬਾਈ ਨੇ ਪਾਸ ਕਰਨ ਦੀ ਲੋੜ ਨਹੀਂ ਪੈਣੀ ਇੱਥੇ ਤਾਂ।
ਹਾਂ ਸੰਦੀਪ ਵੀਰ, ਬਾਕੀ ਇਹੋ ਮਾਲ ਆ ਆਪਣੇ ਕੋਲ। ਤੇ ਆਪਣੀ ਹਰ ਵਾਰਾਂ ਦੀ ਬੇਨਤੀ ਆ ਵੀ ਤਸੱਲੀ ਕਰਕੇ, ਘਰੇ ਸਲਾਹ ਕਰਕੇ, ਦੋ ਤਿੰਨ ਵਾਰ ਵੀਡੀਓ ਵੇਖ ਕੇ ਫੇਰ ਫੋਨ ਕਰੋ। ਹੁਣ ਕੋਈ ਚੱਕਰ ਨਹੀਂ, ਕੋਈ ਪੈਸੇ ਪਾ ਦੂ, ਮਹੀਂ ਉਹਦੇ ਘਰ ਪਹੁੰਚੂਗੀ। ਅੱਵਲ ਤੇ ਬੇਨਤੀ, ਏਡੀਆਂ ਏਡੀਆਂ ਮਹੀਆਂ ਆਣ ਕੇ ਵੇਖੋ।
ਵੇਖੋ।
ਜੇ ਪੈਸੇ ਖਰਚਣੇ ਆ ਤੇ ਫਿਰ ਆਓ, ਹਨਾ। ਐਡਰੈਸ ਵੀਰ ਨੇ ਦੱਸਤਾ ਆ, ਸਕਰੀਨ ਤੇ ਨੰਬਰ ਚੱਲਣ ਡਿਆ ਆ, ਤੇ ਆਓ ਤਸੱਲੀ ਕਰਕੇ ਖੜੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।